ਇਨਕਲਾਬ! ਇਨਕਲਾਬ! ਮਜ਼ਦੂਰ ਏਕਤਾ! ਮਜ਼ਦੂਰ ਏਕਤਾ! ਸਮੂਹ ਮਜ਼ਦੂਰ ਵੈਲਫੇਅਰ ਸਭਾ! ਸਮੂਹ ਮਜ਼ਦੂਰ ਵੈਲਫੇਅਰ ਸਭਾ! ਡਾਕਟਰ ਅੰਬੇਡਕਰ ਦੀ ਸੋਚ ਤੇ, ਡਾਕਟਰ ਅੰਬੇਡਕਰ ਦੀ ਸੋਚ ਤੇ, ਬੱਗਾ ਸਿੰਘ ਦੀ ਸੋਚ ਤੇ, ਮਨਜੀਤ ਰਾਣੀ ਦੀ ਸੋਚ ਤੇ, ਸਰਨਾ ਰਾਣੀ ਦੀ ਸੋਚ ਤੇ, ਕਿਰਨਾ ਰਾਣੀ ਦੀ ਸੋਚ ਤੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਡਾਕਟਰ ਅੰਬੇਡਕਰ ਦੀ ਸੋਚ ਤੇ, ਡਾਕਟਰ ਅੰਬੇਡਕਰ ਦੀ ਸੋਚ ਤੇ, ਬੱਗਾ ਸਿੰਘ ਦੀ ਸੋਚ ਤੇ, ਬੱਗਾ ਸਿੰਘ ਦੀ ਸੋਚ ਤੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ! ਇਨਕਲਾਬ! ਇਨਕਲਾਬ! ਮਜ਼ਦੂਰ ਏਕਤਾ! ਮਜ਼ਦੂਰ ਏਕਤਾ! ਡਾਕਟਰ ਅੰਬੇਡਕਰ ਦੀ ਸੋਚ ਤੇ, ਅੰਬੇਡਕਰ ਦੀ ਸੋਚ ਤੇ, ਡਾਕਟਰ ਅੰਬੇਡਕਰ ਦੀ ਸੋਚ ਤੇ। ਇਨਕਲਾਬ! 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 ਸਾਡੇ ਹੱਕ, ਸਾਡੇ ਹੱਕ! ਡਾਕਟਰ ਅੰਬੇਡਕਰ ਦੀ ਸੋਚ ਤੇ, ਡਾਕਟਰ ਅੰਬੇਡਕਰ ਦੀ ਸੋਚ ਤੇ। ਤਾਂ ਬਹੁਤ ਭਾਰੀ ਇਕੱਠ ਨੂੰ ਸੰਬੋਧਨ ਕਰਨ ਵਾਸਤੇ ਸਾਡੇ ਪ੍ਰਧਾਨ ਬੱਗਾ ਸਿੰਘ ਜੀ ਹੁਣ ਸੰਗਤ ਨਾਲ ਵਿਚਾਰ ਸਾਂਝੇ ਕਰਨਗੇ, ਸਾਡੇ ਹੱਕਾਂ ਪ੍ਰਤੀ ਦੱਸਣਗੇ। ਤੇ ਸਾਰਿਆਂ ਨੇ ਇੱਕ ਵਾਰੀ ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਲਓ ਜੀ, ਪ੍ਰਧਾਨ ਬੱਗਾ ਸਿੰਘ ਜੀ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਤੁਸੀਂ ਹੱਕ ਤੇ ਸੱਚ ਲਈ, ਆਪਦੇ ਹੱਕਾਂ ਦੀ ਲੜਾਈ ਲਈ ਤੁਸੀਂ ਅੱਜ ਪਹੁੰਚੇ ਹੋ ਵੱਖ-ਵੱਖ ਪਿੰਡਾਂ ਤੋਂ ਅਹੁਦੇਦਾਰ ਸਾਥੀ, ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ 24 ਤਰੀਕ ਨੂੰ। ਸਾਥੀਓ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਇੱਕ ਗਰੰਟੀ ਕਾਨੂੰਨ ਬਣਿਆ, ਉਹ ਬਣਿਆ ਕਿੱਥੋਂ ਆ, ਉਹਦੇ ਬਾਰੇ ਮੈਂ ਜਾਣਕਾਰੀ ਦਿਆਂਗਾ ਤੁਹਾਨੂੰ ਕਿ 1952 ਚ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡਾ ਇੱਕ ਕਾਨੂੰਨ ਬਣਾਇਆ ਸੀ ਕਿ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। 2005 ਚ ਉਸ ਕਾਨੂੰਨ ਦੀ ਸੋਧ ਹੋਈ, ਜਿਹਦੇ ਚ ਲਿਖਿਆ ਸਰਕਾਰ ਨੇ ਰੋਜ਼ਗਾਰ ਗਰੰਟੀ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। 2005 ਦਾ ਕਾਨੂੰਨ ਬਣਿਆ, ਲੇਕਿਨ ਅੱਜ 2025 ਚੱਲਦਾ ਪਿਆ, ਲੇਕਿਨ ਸਾਡੇ ਉਹ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਸਾਡੇ ਮਨਰੇਗਾ ਮਜ਼ਦੂਰ, ਸਾਡੇ ਮਨਰੇਗਾ ਆਗੂ, ਸਾਡੇ ਦਫ਼ਤਰਾਂ 'ਚ ਗੇੜੇ ਮਾਰਦੇ ਆ ਤੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ। ਇਹ ਤਾਂ ਸਾਡੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਉਸ ਤੋਂ ਬਾਅਦ ਜਿਹੜੇ ਚੋਰ ਨੇ, ਜਿਨ੍ਹਾਂ ਨੇ ਘਰੇ ਬੈਠੇ ਹੋਏ ਆ, ਮਸਟੋਲਾਂ 'ਚ ਨਾਮ ਆ ਔਰ ਰਾਤ ਦੀਆਂ ਫੋਟੋਆਂ ਖਿੱਚ ਕੇ ਹਜ਼ਾਰਾਂ ਦੇ ਮਸਟੋਲ ਨੇ, ਜਿਨ੍ਹਾਂ ਦੀ ਅਸੀਂ ਫੋਟੋਆਂ ਵਿਖਾਈਆਂ ਨੇ ਡੀਸੀ ਨੂੰ। ਉਸ ਤੋਂ ਇਲਾਵਾ ਹੁਣ ਨਵੀਂ ਗੱਲ ਆ ਕਿ ਫੋਟੋ ਕਿਸੇ ਦੀ ਹੁੰਦੀ ਆ ਔਰ ਪਿਛਲੇ ਸਾਲ ਦੀ ਹੁੰਦੀ ਆ, ਉਹ ਲਾ ਕੇ ਪੈਸੇ ਕਢਾ ਲੈਂਦੇ ਆ। ਸਾਡੇ ਕਾਨੂੰਨ ਦੀਆਂ ਤਾਂ ਧੱਜੀਆਂ ਉਡਾਈਆਂ ਜਾਂਦੀਆਂ ਔਰ ਨਾਲ ਸਾਡੇ ਮਨਰੇਗਾ ਦੇ ਪੈਸੇ ਦੀ ਲੁੱਟ ਹੋ ਰਹੀ ਆ। ਉਸ ਦੇ ਸਬੰਧ 'ਚ ਜੇ ਸਾਡੇ ਮਜ਼ਦੂਰ ਕੰਮ ਮੰਗਦੇ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਸਰਕਾਰ ਨੇ ਮਨਰੇਗਾ ਕਾਨੂੰਨ ਬੰਦ ਕਰ ਦਿੱਤਾ। ਉਸ ਦੇ ਸਬੰਧ ਵਿੱਚ ਅਸੀਂ 7 ਵਾਰ ਜੇਡੀਸੀ ਪੰਜਾਬ ਚੰਡੀਗੜ੍ਹ ਦੇ ਵਿੱਚ 7 ਵਾਰੀ ਗਏ ਆ, ਲੇਕਿਨ ਉੱਥੇ ਵੀ ਸਾਡੀ ਕੋਈ ਖਾਸ ਸੁਣਾਈ ਨਹੀਂ ਹੋਈ। ਫਿਰ ਹੁਣ ਅੱਜ ਅਸੀਂ ਪੂਰੇ ਹੀ ਮੂਡ ਬਣਾ ਕੇ ਆਏ ਸੀਗੇ ਕਿ ਅੱਜ ਅਸੀਂ ਚਾਹੇ ਕਿਸੇ ਟ੍ਰੇਨ ਦੀ ਪਟਰੀ ਜਾਮ ਕਰਾਂਗੇ, ਚਾਹੇ ਕੋਈ ਚੱਕਾ ਜਾਮ ਕਰਾਂਗੇ, ਪਰ ਲੋੜ ਨਹੀਂ ਪਈ। ਇਸ ਤਰੀਕੇ ਦੇ ਨਾਲ ਕਾਰਵਾਈ ਸਾਡੀ ਚੱਲ ਪਈ ਆ, ਜਿਹਦੇ ਵਿੱਚ ਸਮੂਹ ਜ਼ਿਲ੍ਹਾ ਫਿਰੋਜ਼ਪੁਰ ਦੇ ਬੀਡੀਪੀਓ, ਸਮੂਹ ਜ਼ਿਲ੍ਹਾ ਫਿਰੋਜ਼ਪੁਰ ਦੇ ਏਪੀਓ, ਸੀਏ ਅਤੇ ਡੀਡੀਪੀਓ ਔਰ ਡੀਸੀ ਸਾਹਿਬ ਮੀਟਿੰਗ ਦਾ ਇੱਕ ਲੈਟਰ ਜਾਰੀ ਕਰ ਰਹੇ ਨੇ। ਉਹ ਅੰਦਰੋਂ ਫੋਨ ਆ ਗਿਆ ਕਿ ਆ ਕੇ ਲੈਟਰ ਲੈ ਜਾਓ। ਉਹ ਆਪਾਂ ਲੈਟਰ ਲਿਆ ਕੇ ਤੁਹਾਨੂੰ ਕਾਪੀਆਂ ਦੇਣੀਆਂ। ਤੇ 28 ਤਰੀਕ ਨੂੰ ਤੁਸੀਂ ਜਿੰਨੇ ਵੀ ਪਿੰਡਾਂ ਦੇ ਆਗੂ ਹੋ, ਉਹ ਸਾਰੇ ਹੀ ਇੱਥੇ ਪਹੁੰਚਣਗੇ। ਇਸ ਤੋਂ ਇਲਾਵਾ ਹੋ ਸਕਦਾ ਕਿ ਕੋਈ ਆਪਣੇ ਨਾਲ ਨਾਰਾਜ਼ ਆ, ਉਹਨਾਂ ਨੂੰ ਵੀ ਫੋਨ ਲਾਉਣਾ ਕਿ ਆਓ ਅੱਜ ਮੀਟਿੰਗ ਦੇ ਵਿੱਚ ਚੱਲੀਏ। ਜੇ ਕੋਈ ਆਪਣੀ ਪਾਰਟੀ ਦੇ ਨਾਲ ਨਹੀਂ ਜੁੜਿਆ, ਉਹ ਵੀ ਕਹਿੰਦਾ ਅਸੀਂ ਨਰੇਗਾ ਦਾ ਕੰਮ ਕਰਨਾ, ਉਹਨਾਂ ਨੂੰ ਵੀ ਨਾਲ ਲੈ ਕੇ ਆਇਓ। ਉਸ ਤੋਂ ਬਾਅਦ ਨਰੇਗਾ ਦੇ ਕੰਮ ਤੋਂ ਬਾਅਦ ਅਗਲਾ ਏਜੰਡਾ ਜਿਹੜਾ ਹੈਗਾ ਕਿ ਸਾਡੇ ਸਰਕਾਰ ਨੇ ਕਾਰਡ ਬਣਵਾਏ ਆ ਕਿਸੇ ਨੇ, ਔਰ ਸਾਡੇ ਕਾਰਡ ਬਣੇ ਹੋਏ ਆ, ਆਹ BPL card ਆ, APL card ਆ, ਆਹ ਨੀਲਾ ਕਾਰਡ ਆ, ਆਹ ਪੀਲਾ ਕਾਰਡ ਆ, ਆਹ ਆਸ਼ਰਮ ਕਾਰਡ ਆ, ਆਹ ਲੇਬਰ ਕਾਰਡ ਆ, ਆਹ ਮੈਡੀਕਲ ਕਾਰਡ ਆ, ਆਹ ਰਾਸ਼ਨ ਕਾਰਡ ਆ, ਆਹ ਆਸ਼ਰਮ ਕਾਰਡ ਆ। ਸਾਡੇ ਕਾਰਡ ਬੜੇ ਬਣੇ ਹੋਏ ਆ, ਲੇਕਿਨ ਉਹਨਾਂ ਤੇ ਮਿਲਦਾ ਨਹੀਂ ਹੈ। ਮੈਂ ਬੇਨਤੀ ਕਰੂੰਗਾ, ਜਿਹੜੇ ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਵੇਖਣਗੇ, ਉਹ ਕਾਰਡ ਇਕੱਠੇ ਕਰਕੇ ਲੈ ਆਉਣ। ਅਗਲੇ 10 ਦਿਨਾਂ ਨੂੰ ਉਹ ਪ੍ਰੋਸੈਸ ਚੱਲੇਗਾ। ਉਸ ਤੋਂ ਅਗਲੇ 10 ਦਿਨਾਂ ਤੱਕ ਜਿਹੜਾ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੀਆਂ ਧੀਆਂ ਲੋਨ ਲੈਂਦੀਆਂ, ਉਹ ਪ੍ਰਾਈਵੇਟ ਬੈਂਕਾਂ ਤੋਂ ਲੋਨ ਲੈਂਦੀਆਂ, ਉਹ ਲੋਨ ਜਿਹੜਾ ਸਰਕਾਰ ਕੋਲੋਂ ਲੈਣਾ, ਸਾਡਾ ਉਹ ਵੀ ਪ੍ਰੋਸੈਸ ਜਿਹੜਾ ਹੈਗਾ ਅੱਗੇ ਚੱਲੇਗਾ। ਐਸੇ ਤਰ੍ਹਾਂ ਦੇ ਸਾਡੇ ਮੁੱਦੇ ਬਹੁਤ ਸਾਰੇ ਹੈਗੇ ਆ, ਉਹ ਮੁੱਦਿਆਂ ਤੇ ਅਸੀਂ ਸਮੇਂ-ਸਮੇਂ ਤੇ ਗੱਲ ਕਰਦੇ ਚੱਲਾਂਗੇ। ਪੁਲਿਸ ਨਾਲ ਜੁੜੇ ਹੋਏ ਮੁੱਦੇ, ਪੜ੍ਹਾਈ ਨਾਲ ਜੁੜੇ ਹੋਏ ਮੁੱਦੇ, ਰਾਸ਼ਨ ਨਾਲ ਜੁੜੇ ਹੋਏ ਮੁੱਦੇ, ਇਹ ਮੁੱਦਿਆਂ ਤੇ ਹਰ 10 ਸਾਲਾਂ ਬਾਅਦ, 10 ਦਿਨਾਂ ਬਾਅਦ ਜਿਹੜਾ ਸਾਡਾ ਮੁੱਦਾ ਬਦਲਿਆ ਜਾਊਗਾ, ਉਹਨਾਂ ਮੁੱਦਿਆਂ ਤੇ ਅਸੀਂ ਲੜਾਈ ਚੱਲਦੀ ਰਹੂਗੀ। ਮੇਰੀ ਬੇਨਤੀ ਆ ਕਿ ਰਾਤ ਦਿਨ ਦਾ ਧਰਨਾ ਹੈਗਾ, ਜਿਹੜੇ ਬੁੱਢੇ ਬੰਦੇ ਆ, ਜਿਨ੍ਹਾਂ ਨੂੰ ਘਰੇ ਬੱਚੇ ਸੰਭਲੇ ਹੋਏ ਆ, ਘਰ ਦੀ ਲੋੜ ਨਹੀਂ ਹੈਗੀ, ਉਹ ਮੇਰੇ ਕੋਲੇ ਆ ਜਾਣ। ਅੱਜ ਵੀ ਕੁਝ ਬੰਦੇ ਜਿਹੜੇ ਹੈਗੇ ਇੱਥੇ ਛੱਡ ਕੇ ਜਾਣੇ ਆ ਤੇ ਅੱਗੇ ਆਪਾਂ ਤਿਆਰੀ ਕਰੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ। ਮੈਂ ਬੇਨਤੀ ਕਰੂੰਗਾ 1 ਮਿੰਟ ਵਾਸਤੇ ਸਾਡੇ ਸਾਥੀ ਰੰਗਾ ਸਿੰਘ ਜੀ, ਉਹ ਵੀ ਗੱਲ ਕਰਨਗੇ।
ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਮਜ਼ਦੂਰ ਸਾਥੀਓ, ਆਹ ਸਮੇਂ-ਸਮੇਂ ਸਿਰ ਜਿਹੜਾ ਸਾਨੂੰ ਸਰਕਾਰ ਦੇ ਕੰਨ ਖੋਲ੍ਹ ਕੇ ਜਾਣਾ ਪੈਂਦਾ ਹੈ। ਜੇ ਸਾਡਾ ਸਹੀ ਢੰਗ ਨਾਲ ਕੰਮ ਚੱਲੇ ਤਾਂ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ, ਸਾਨੂੰ ਜਿੰਦਾਬਾਦ ਮੁਰਦਾਬਾਦ ਕਰਨ ਦੀ ਲੋੜ ਨਹੀਂ। ਤਾਂ ਸਮੇਂ-ਸਮੇਂ ਸਿਰ ਜਿਸ ਤਰ੍ਹਾਂ ਪ੍ਰਧਾਨ ਬੱਗਾ ਸਿੰਘ ਜੀ ਔਰ ਉਹਦੇ ਸਾਥੀ ਆਗੂ ਲੀਡਰ ਸਾਹਿਬਾਨ ਸਾਰੇ ਇੱਥੇ ਆ ਕੇ ਡੀਸੀ ਆਫਿਸ ਦੇ ਸਾਹਮਣੇ ਕਾਫੀ ਲੰਮੇ ਸਮੇਂ ਤੋਂ ਅਸੀਂ ਰੋਡ ਵੀ ਜਾਮ ਕੀਤੇ, ਰੇਲਾਂ ਵੀ ਰੋਕੀਆਂ ਔਰ ਫਿਰ ਵੀ ਜਿਹੜਾ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਇਹ ਹੱਕ ਨਹੀਂ ਦਿੱਤੇ, ਤਾਂ ਜਿਹੜੇ ਸਾਡੇ ਬਣਦੇ ਹੱਕ ਨੇ ਉਹ ਸਾਨੂੰ ਨਹੀਂ ਮਿਲਦੇ। ਇਸ ਵਾਸਤੇ ਸਾਨੂੰ ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਸਰਕਾਰ ਦੀਆਂ ਨੀਤੀਆਂ ਨੂੰ ਵੇਖਦੇ ਹੋਏ ਆਹ ਮਨਰੇਗਾ ਦਾ ਕੰਮ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਜਿਹੜਾ ਕਿਸੇ ਵੀ ਤਰ੍ਹਾਂ ਦਾ ਰੁਜ਼ਗਾਰ ਨਹੀਂ ਰਹਿ ਗਿਆ। ਪਿੰਡਾਂ ਦੇ ਵਿੱਚ ਜਿਹੜਾ ਝੋਨਾ ਲਾਉਣ ਦਾ ਹੀ ਇੱਕੋ ਸੀਜ਼ਨ ਹੈ, ਬਾਕੀ ਨਾ ਕਣਕ ਵੱਢੀ ਜਾਂਦੀ, ਨਾ ਝੋਨਾ ਵੱਢਿਆ ਜਾਂਦਾ ਹੈ, ਇੱਕ ਝੋਨਾ ਲਾਇਆ ਹੀ ਜਾਂਦਾ ਹੈ। ਹੋਰ ਪਿੰਡਾਂ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਰਹਿ ਗਿਆ। ਤਾਂ ਮਨਰੇਗਾ ਦਾ ਜਿਹੜਾ ਕਾਨੂੰਨ ਸੀ, ਇਹ ਪਾਸ ਹੋਇਆ 2004 ਦੇ ਵਿੱਚ, ਤਾਂ ਪਾਸ ਹੋਇਆ ਤਾਂ ਉਹ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ। ਬੱਗਾ ਸਿੰਘ ਜੀ ਨੇ ਜਿਹੜਾ ਫਿਰੋਜ਼ਪੁਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਆਪਦੀ ਟੀਮ ਨੂੰ ਲੈ ਕੇ ਇਸ ਹੱਕ ਦੀ ਮੰਗ ਕਰਦੇ ਰਹੇ, ਪਰ ਹੁਣ ਜਿਹੜਾ ਇਹ ਮਜ਼ਦੂਰਾਂ ਵਾਸਤੇ, ਮਜ਼ਦੂਰਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ, ਮਜ਼ਦੂਰਾਂ ਨੂੰ ਇਸ ਕੰਮ ਤੋਂ ਵਾਂਝਾ ਕੀਤਾ ਜਾ ਰਿਹਾ ਹੈ, ਮਨਰੇਗਾ ਦਾ ਕੰਮ ਬੰਦ ਕੀਤਾ ਜਾ ਰਿਹਾ ਹੈ। ਪਰ ਅੱਜ ਜਿਹੜੀ ਇਹ ਗੱਲ ਬੜੀ ਵੱਡੇ ਪੱਧਰ ਤੇ ਹੋਈ ਕਿ ਪ੍ਰਧਾਨ ਬੱਗਾ ਸਿੰਘ ਜੀ ਕਹਿੰਦੇ ਵੀ ਆਪਾਂ ਇੱਥੇ ਜਾਮ ਲਾਉਣਾ ਰੇਲ ਗੱਡੀ ਦਾ, ਜਾਂ ਲਾਵਾਂਗੇ ਆ ਵੱਡਾ ਰੋਡ। ਜਿਸ ਤਰ੍ਹਾਂ ਅੱਗੇ ਅੱਜ ਤੋਂ ਕਾਫੀ ਸਾਲ ਪਹਿਲਾਂ ਬਾਬਾ ਸ਼ੇਰ ਸ਼ਾਹ ਵਲੀ ਦਾ ਚੌਂਕ 72 ਘੰਟੇ ਜਾਮ ਲਾਇਆ ਸੀ। 72 ਘੰਟੇ ਮੂੰਹ ਨਾਲ ਕਹਿ ਦੇਣਾ ਸੌਖਾ ਹੈ। ਤਾਂ ਅਸੀਂ ਇਹ ਇੱਕ ਵਾਰੀ ਇਹ ਜਾਮ ਨਹੀਂ ਲਗਾ ਰਹੇ ਤੇ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਅਸੀਂ ਇਹ ਜਾਮ ਲਾਵਾਂਗੇ, ਵੱਡਾ ਰੋਡ ਜਾਮ ਕਰਾਂਗੇ, ਰੇਲਾਂ ਰੋਕਾਂਗੇ। ਤਾਂ ਸਭ ਨੂੰ ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ।